ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਆਓ ਗੁਰੂ ਪਿਆਰੇ, ਗੁਰੂ ਸਵਾਰਿਓ, ਭਾਈ ਗੁਰਦਾਸ ਜੀ ਦਾ ਫਰਮਾਨ ਹੈ, ਚਰਨ ਸ਼ਰਨ ਏਕ ਪੈਂਡਾ ਜਾਇ ਚੱਲ, ਸਤਿਗੁਰ ਕੋਟ ਪੈਂਡਾ ਆਗੇ ਹੋਇ ਲੇਤ ਹੈ। ਏਕ ਬਾਰ ਸਤਿਗੁਰ ਮੰਤਰ ਸਿਮਰਨ ਮਾਤਰ, ਸਿਮਰਨ ਤਾਹਿ ਬਾਰੰਬਾਰ ਗੁਰੂ ਹੇਤ ਹੈ। ਭਾਵਨੀ ਭਗਤ ਭਾਇ ਕਉਡੀ ਅਗਰ ਭਾਗ ਰਾਖੇ, ਤਾਹਿ ਗੁਰੂ ਸਰਬ ਨਿਧਾਨ ਦਾਨ ਦੇਤ ਹੈ। ਸਤਿਗੁਰ ਦਇਆ ਨਿਧ ਮਹਿਮਾ ਅਗਾਧ ਬੋਧ, ਨਮੋ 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 ਨੇਤ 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 ਹੈ। ਭਾਈ ਗੁਰਦਾਸ ਜੀ ਫਰਮਾਨ ਕਰਦੇ ਨੇ, ਜਿਹੜਾ ਸੇਵਕ ਗੁਰੂ ਦੇ ਚਰਨਾਂ ਦੀ ਸ਼ਰਨ ਵੱਲ ਇੱਕ ਕਦਮ ਚੱਲ ਕੇ ਜਾਂਦਾ ਹੈ ਨਾ, ਤੇ ਸਤਿਗੁਰੂ ਫਿਰ ਮਹਾਰਾਜ ਕਹਿੰਦੇ ਕਰੋੜ ਕਦਮ ਅੱਗੇ ਆ ਕੇ ਉਸ ਨੂੰ ਲੈਣ ਵਾਸਤੇ ਆਉਂਦੇ ਨੇ। ਤੇ ਜਿਹੜਾ ਸਿੱਖ ਇੱਕ ਵਾਰ ਸਤਿਗੁਰੂ ਦੇ ਬਖਸ਼ੇ ਗੁਰਮੰਤਰ ਦਾ ਸਿਮਰਨ ਕਰਦਾ ਹੈ, ਸਤਿਗੁਰੂ ਉਸ ਨੂੰ ਫਿਰ ਕਰੋੜਾਂ ਵਾਰੀ ਪਿਆਰ ਨਾਲ ਯਾਦ ਕਰਦੇ ਨੇ। ਤੇ ਜੇ ਕੋਈ ਪ੍ਰੇਮ, ਭਗਤੀ ਅਤੇ ਸਿਦਕ ਨਾਲ ਇੱਕ ਕੌਡੀ ਵੀ ਗੁਰੂ ਦੇ ਅੱਗੇ ਆ ਕੇ ਅਰਪਣ ਕਰਦਾ ਹੈ, ਤੇ ਉਹਨਾਂ ਦੀ ਮਹਿਮਾ ਅਪਰੰਪਾਰ ਹੈ। ਸਤਿਗੁਰੂ ਜੀ ਉਹਦੇ ਬੇਅੰਤ ਖਜ਼ਾਨੇ ਭਰ ਦਿੰਦੇ ਨੇ, ਕੋਈ ਤੋਟ ਨਹੀਂ ਆਉਂਦੇ। ਸੋ ਸਤਿਗੁਰੂ ਦਇਆ ਦੇ ਭੰਡਾਰੇ ਹਨ, ਉਹਨਾਂ ਦੀ ਮਹਿਮਾ ਬੇਅੰਤ ਹੈ, ਬੇਅੰਤ ਹੈ। ਉਹਨਾਂ ਨੂੰ ਬਾਰੰਬਾਰ ਨਮਸਕਾਰ ਹੈ, ਕਿਉਂਕਿ ਉਹਨਾਂ ਵਰਗਾ ਹੋਰ ਕੋਈ ਨਹੀਂ ਹੈ। ਕਿਉਂਕਿ ਸਤਿਗੁਰ ਦੇ ਬਰਾਬਰ ਕੋਈ ਨਹੀਂ, ਸਤਿਗੁਰ ਜੇਵਡ ਕੋਈ ਨਹੀਂ ਹੈਗਾ। ਸੋ ਮਹਾਰਾਜ ਸਤਿਗੁਰਾਂ ਦੇ ਚਰਨੀਂ ਲੱਗੀਏ ਤੇ ਸਤਿਗੁਰਾਂ ਦੇ ਚਰਨੀਂ ਲੱਗ ਕੇ ਆਪਣੇ ਜੀਵਨ ਨੂੰ ਸਵਾਰੀਏ। ਗੁਰੂ ਪਿਆਰਿਓ, ਇਹ ਮਨੁੱਖਾ ਦੇਹੀ ਕਿਸ ਵਾਸਤੇ ਮਿਲੀ ਹੈ? ਹੁਣ ਇਹਦੇ ਵਾਸਤੇ ਸਾਨੂੰ ਕੀ ਕਰਨਾ ਚਾਹੀਦਾ ਹੈ? ਗੁਰੂ ਦੇ ਚਰਨੀਂ ਲੱਗ ਕੇ ਸਿਮਰਨ ਭਜਨ ਬੰਦਗੀ ਵੀ ਕਰਨੀ ਚਾਹੀਦੀ ਹੈ। ਦਸਵੰਧ, ਜਿੱਥੇ ਅਸੀਂ ਆਪਣੀ ਮਾਇਆ ਦਾ ਦਸਵੰਧ ਕੱਢਣਾ ਹੈ, ਉੱਥੇ ਅਸੀਂ ਨਾਲ ਦੀ ਨਾਲ ਸਮੇਂ ਦਾ ਦਸਵੰਧ ਵੀ, ਜੋ ਜੀਵਨ ਦਾ ਸਮਾਂ ਸਾਨੂੰ ਮਿਲਿਆ ਹੈ, ਉਹਦਾ ਦਸਵੰਧ ਵੀ ਉਹਦੀ ਯਾਦ ਵਿੱਚ ਬਿਤਾਉਣਾ ਚਾਹੀਦਾ ਹੈ। 24 ਘੰਟਿਆਂ ਦੇ ਅੰਦਰ ਆਪਾਂ ਨੂੰ 2.5 ਘੰਟੇ ਹਰ ਰੋਜ਼ ਜਿਹੜਾ ਹੈ ਇਸ ਪਾਸੇ ਸਿਮਰਨ ਵੱਲ ਲਾਉਣਾ ਚਾਹੀਦਾ ਹੈ। ਚਾਹੇ ਉਹ ਬੈਠ ਕੇ ਲਾਈਏ, ਚਾਹੇ ਅਸੀਂ ਗੁਰੂ ਪਿਆਰਿਓ ਕੰਮ ਕਾਰ ਕਰਦੇ ਆਪਣੀ ਸੁਰਤੀ ਨੂੰ ਜੋੜ ਕੇ ਰੱਖੀਏ, ਇਕਾਗਰ ਮਨ ਕਰਕੇ ਜ਼ਰੂਰ ਅਸੀਂ 2.5 ਘੰਟੇ ਦਾ ਸਿਮਰਨ ਕਰੀਏ। ਗੁਰੂ ਮਹਾਰਾਜ ਕਿਰਪਾ ਕਰਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।